ਆਪਣੇ ਕੋਲ ਦੋ ਜੂਸ ਮਿਲਦੇ ਜੀ, ਇੱਕ ਤਾਂ ਹੈਗਾ ਸ਼ੂਗਰ ਵਾਸਤੇ ਇਹਨੂੰ ਕਹਿੰਦੇ ਆ ਹਰਾ ਖੂਨ।
ਜੀ,
ਦੂਜਾ ਜੂਸ ਜਿਹੜਾ ਉਹ ਪੇਠੇ ਦਾ ਜੀ।
ਪੇਠੇ ਦਾ ਜੀ।
ਪੇਠੇ ਦਾ, ਪੇਟ ਦੀ ਚਰਬੀ ਜਿਹਦੀ ਜ਼ਿਆਦੀ ਆ ਚਰਬੀ ਖਤਮ ਹੋ ਜੂਗੀ, ਲੀਵਰ ਤੋਂ ਵੀ ਤੇ ਪੇਟ ਚੋਂ ਵੀ। 1 ਘੰਟੇ ਬਾਅਦ ਤੁਹਾਨੂੰ ਰਿਜ਼ਲਟ ਮਿਲ ਜੂਗਾ।
ਠੀਕ ਆ ਦੋਸਤੋ, ਅੱਜ ਆਪਾਂ ਆਏ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਬਿਲਕੁਲ ਮੇਨ ਗੇਟ ਤੇ ਬੇਬੇ ਤੇ ਬਾਪੂ ਨੇ ਆਯੁਰਵੈਦਿਕ ਜੂਸ ਦਾ ਨਾ ਜਿਹੜੀ ਸਟਾਲ ਲਾਈ ਹੋਈ ਹੈਗੀ। ਤੇ ਜਿਵੇਂ ਆਪਾਂ ਆਮ ਦੇਖਦੇ ਆ ਸ਼ੇਕ ਵਗੈਰਾ ਪੀਂਦੇ, ਜੂਸ ਪੀਂਦੇ ਆ, ਜਾਂ ਜ਼ਿਆਦਾਤਰ ਮਾਰਕੀਟ ਦੇ ਵਿੱਚ ਤੁਹਾਨੂੰ ਕੋਲਡ ਡਰਿੰਕ ਵਗੈਰਾ ਤੁਸੀਂ ਦੇਖਦੇ ਹੋ ਬੱਚਿਆਂ ਨੂੰ ਪਿਆਉਣੇ ਆ, ਪਰ ਜਿਹੜਾ ਇਹ ਆ ਬਿਲਕੁਲ ਸ਼ੁੱਧ ਆਰਗੈਨਿਕ ਤੇ ਸਰੀਰ ਦੇ ਫਾਇਦੇਮੰਦ ਲਈ ਜਿਹੜਾ ਇਹ ਜੂਸ ਬਣਾਉਂਦੇ ਨੇ। ਤੇ ਅੱਗੇ ਬਾਪੂ ਜੀ ਹੋਰਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਬੇਟਾ ਜੀ।
ਬਾਪੂ ਜੀ, ਸਭ ਤੋਂ ਪਹਿਲਾਂ ਤਾਂ ਨਾ ਆਪਣਾ ਨਾਮ?
ਮੇਰਾ ਨਾਮ ਅਜੈਬ ਸਿੰਘ ਖੱਦਰ ਹੈ ਜੀ।
ਠੀਕ ਹੈ ਜੀ। ਤੇ ਬਾਪੂ ਜੀ, ਕਿੰਨਾ ਟਾਈਮ ਹੋ ਗਿਆ ਇਹ ਰੇਹੜੀ ਲਾਉਣ?
ਇਹ 22 ਦਿਨ ਹੋਏ ਆ ਜੀ ਮੈਨੂੰ ਚਲਾਏ।
22 ਦਿਨ ਜੀ।
ਹਾਂਜੀ
ਤੇ ਬਾਪੂ ਜੀ, ਇਹਦਾ ਆਈਡੀਆ ਕਿੱਥੋਂ ਆਉਂਦਾ? ਕਿਉਂਕਿ ਜ਼ਿਆਦਾਤਰ ਆਪਾਂ ਦੇਖਦੇ ਹਾਂ ਬਨਾਨਾ ਸ਼ੇਕ, ਪਪੀਤਾ ਸ਼ੇਕ ਜਾਂ ਅੱਜ ਕੱਲ੍ਹ 100 ਤਰ੍ਹਾਂ ਦੇ ਕੋਲਡ ਡਰਿੰਕ ਆਉਂਦੇ ਆ, ਲੋਕ ਸਿਰਫ ਉਹ 'ਤੇ ਨਿਰਭਰ ਨੇ, ਉਹੀ ਚੀਜ਼ਾਂ ਪੀਂਦੇ ਨੇ।
ਹਾਂਜੀ। ਬੇਟਾ ਜੀ, ਮੈਂ ਨਾ ਆਪਣੀ ਬੇਟੀਆ ਕੋਲ ਕੈਥਲ ਗਿਆ ਸੀਗਾ ਤੇ ਉਹ ਮੈਨੂੰ ਕਹਿੰਦੇ ਵੀ ਪਾਪਾ ਮੈਨੂੰ ਬੱਸ ਸਟੈਂਡ ਤੇ ਛੱਡਿਓ, ਉਹਨਾਂ ਸਕੂਲ ਜਾਣਾ ਸੀਗਾ ਬੱਚਿਆਂ ਨੂੰ ਪੜ੍ਹਾਉਣ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਮੈਂ ਵਾਪਸ ਆਇਆ ਤਾਂ ਮੈਨੂੰ ਦੋ ਰੇਹੜੀਆਂ ਦਿਸੀਆਂ, ਇੱਕ ਪਾਸੇ ਸਰਦਾਰ ਦੀ ਰੇਹੜੀ ਲੱਗੀ ਹੋਈ ਸੀ ਤੇ ਇੱਕ ਪਾਸੇ ਇੱਕ ਲੜਕੀ ਸੀਗੀ।
ਠੀਕ ਹੈ ਜੀ।
ਤੇ ਮੈਂ ਲੜਕੀ ਕੋਲ ਚਲੇ ਗਿਆ, ਮੈਂ ਉੱਥੇ ਜੂਸ ਪੀਤਾ ਉਹਦੇ ਕੋਲੋਂ। ਉਹਨੂੰ ਮੈਂ ਪੁੱਛਿਆ, ਬੇਟਾ ਮੈਂ ਸਿੱਖ ਸਕਦਾ?
ਠੀਕ ਹੈ ਜੀ।
ਕਹਿੰਦੇ ਹਾਂ ਹਾਂ ਬਾਪੂ ਜੀ, ਹੁਣੇ ਸਿੱਖੋ ਤੁਸੀਂ ਭਾਵੇਂ। ਮੈਂ ਕਿਹਾ ਮੈਂ ਕੱਲ੍ਹ ਤੋਂ ਆ ਜਾਊਂਗਾ ਜੀ, ਸਵੇਰੇ 5 ਵਜੇ ਮੈਂ ਆ ਜਾਂਦੀ ਹਾਂ।
ਠੀਕ ਹੈ ਜੀ। ਠੀਕ ਹੈ ਬਾਪੂ ਜੀ।
ਮੈਂ ਕਿਹਾ ਮੈਂ ਵੀ 5 ਵਜੇ ਆ ਜਾਊਂਗਾ ਜੀ।
ਠੀਕ ਹੈ ਜੀ।
ਮੈਂ 5 ਵਜੇ ਚਲੇ ਗਿਆ। ਜਾ ਕੇ ਤੇ ਮੈਨੂੰ ਉਹਨੇ ਮਤਲਬ ਜਾਂਦਿਆਂ ਹੀ ਮੈਨੂੰ ਉਹਨੇ ਬੈਗ ਸੰਭਾਲਤਾ ਆਪਣਾ, ਜਿਹੜਾ ਕੈਸ਼ ਸੀਗਾ ਉਹ।
ਜੀ।
ਮੈਂ ਥੋੜ੍ਹਾ ਜਿਹਾ ਨਰਵਸ ਹੋਇਆ ਵੀ ਕੈਸ਼ ਦਾ ਕੰਮ ਹੈ, ਕੋਈ ਅੱਗਾ ਪਿੱਛਾ ਹੋ ਗਿਆ ਤਾਂ ਕੌਣ ਜ਼ਿੰਮੇਵਾਰ ਹੋਊਗਾ। ਮੈਂ ਅੱਜ ਆਇਆ ਵੀ ਪਹਿਲੀ ਵਾਰੀ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਹ ਕਹਿੰਦੀ ਕੁਛ ਨਹੀਂ ਹੁੰਦਾ, ਤੁਸੀਂ ਕਰੀ ਜਾਓ ਵਾਪਸ, ਜਿਹਦੇ ਦੇਣੇ ਆ ਜਿਹਦੇ ਕੋਲ ਲੈਣੇ ਲਈ ਜਾਓ। ਚਲੋ ਮੈਂ ਘੰਟਾ ਕੁ ਤਾਂ ਥੋੜ੍ਹਾ ਨਰਵਸ ਰਿਹਾ, ਬਾਅਦ 'ਚ ਮੈਂ ਸੈੱਟ ਹੋ ਗਿਆ।
ਠੀਕ ਹੈ ਜੀ।
ਫਿਰ 2 ਕੁ ਦਿਨ ਮੈਂ ਮਤਲਬ ਗਿਆ, ਤੀਸਰੇ ਦਿਨ ਮੈਨੂੰ ਉਹਨਾਂ ਨੇ ਕਹਿ ਦਿੱਤਾ ਵੀ ਤੁਸੀਂ ਸੰਭਾਲੋ ਰੇਹੜੀ, ਮਸ਼ੀਨ ਆਹ ਦੇਤੀ, ਆਹ ਵਾਲੀ ਮਸ਼ੀਨ ਦੇਤੀ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਜੂਸ ਬਣਾਤਾ।
ਠੀਕ ਹੈ ਜੀ।
ਜਦੋਂ ਜੂਸ ਬਣਿਆ ਮੈਨੂੰ ਕਹਿੰਦੀ ਆ ਵੀ ਅੰਕਲ ਜੀ ਤੁਸੀਂ ਐਲਵੇਰਾ ਪਾਇਆ? ਮੈਂ ਕਿਹਾ ਨਾ, ਮੈਨੂੰ ਯਾਦ ਨਹੀਂ ਸੀ ਰਿਹਾ।
ਠੀਕ ਹੈ ਜੀ।
ਕਹਿੰਦੀ ਪਾ ਦਿਓ, ਮੈਂ ਪਾ ਦਿੱਤਾ।
ਠੀਕ ਹੈ ਜੀ।
ਮੈਨੂੰ ਵੀ ਪਤਾ ਸੀ ਵੀ ਉਹ ਦੇਖ ਰਹੀ ਆ ਵੀ ਮੈਂ ਪਾਇਆ ਨਹੀਂਗਾ, ਮੈਂ ਕਹਿ ਦੂੰਗਾ ਪਾਇਆ ਤਾਂ ਉਹ ਕਹੂਗੀ ਨਹੀਂ ਪਾਇਆ, ਉਹਦੇ ਨਾਲ ਝੂਠ ਨਹੀਂ ਬੋਲਣਾ।
ਠੀਕ ਹੈ ਜੀ।
ਮੈਂ ਕਿਹਾ ਸੱਚ ਹੀ ਕਹੋ ਵੀ ਨਹੀਂ ਪਾਇਆ।
ਜੀ।
ਤੇ ਇਹ ਵੀ ਇੱਕ ਮੇਰੀ ਜ਼ਿੰਦਗੀ ਦਾ ਕੰਮ ਚ ਆਇਆ ਵੀ ਮਤਲਬ ਚੀਜ਼ ਕੋਈ ਨਹੀਂ ਭੁੱਲਣੀ ਜਦੋਂ ਪਾਉਣਾ ਇਹਦੇ ਵਿੱਚ ਸਮਾਨ ਪਾਉਣਾ ਹੈ।
ਬਿਲਕੁਲ ਸ਼ੁੱਧ। ਤੇ ਕਿਹੜੇ ਕਿਹੜੇ ਬਾਪੂ ਜੀ ਜੂਸ ਮਿਲਦੇ ਆਪਣੇ ਕੋਲੇ?
ਆਪਣੇ ਕੋਲ ਦੋ ਜੂਸ ਮਿਲਦੇ ਜੀ, ਇੱਕ ਤਾਂ ਹੈਗਾ ਸ਼ੂਗਰ ਵਾਸਤੇ, ਇਹਨੂੰ ਕਹਿੰਦੇ ਆ ਹਰਾ ਖੂਨ।
ਜੀ। ਹਰਾ ਖੂਨ, ਇਹ ਚ ਕੀ ਕੀ ਪੈਂਦਾ ਜੀ?
ਹਰਾ ਖੂਨ ਇਹਦੇ ਵਿੱਚ ਔਲਾ ਪੈਂਦਾ, ਹਲਦੀ ਪੈਂਦੀ ਆ, ਅਲਬੇਰਾ ਪੈਂਦਾ ਤੇ ਸੁਹਾਂਜਣਾ, ਸਹਿਜਣਾ, ਕੜੀ ਪੱਤਾ, ਇਹ ਕੜੀ ਪੱਤਾ ਹੈ, ਅਮਰੂਦ ਦੇ ਪੱਤੇ, ਟਾਹਲੀ ਦੇ ਪੱਤੇ ਪੈਂਦੇ ਆ, ਧਨੀਆ ਪੈਂਦਾ ਹੈ, ਪੁਦੀਨਾ ਪੈਂਦਾ, ਅੰਬ ਦੇ ਪੱਤੇ ਪੈਂਦੇ ਆ, ਜਾਮਨ ਦੇ ਪੈਂਦੇ ਆ, ਨਿੰਮ ਦੇ ਪੱਤੇ, ਨਿੰਮ ਤੱਕ ਦੇ ਪੈਂਦੇ ਆ ਜੀ।
ਜੀ। ਠੀਕ ਹੈ ਜੀ। ਇਹ ਕੜੀ ਠੀਕ ਹੈ ਜੀ। ਜੀ। ਠੀਕ ਹੈ ਜੀ। ਇਹ ਸ਼ੂਗਰ ਵਾਲਿਆਂ ਲਈ ਆ ਗਿਆ ਜੀ।
ਹਾਂਜੀ। ਫਿਰ ਇਹਦੇ ਵਿੱਚ ਖੀਰਾ ਵੀ ਪੈਂਦਾ, ਘੀਆ ਵੀ ਪੈਂਦਾ।
ਤੇ ਠੀਕ ਹੈ ਜੀ। ਹਾਂਜੀ ਬਾਪੂ ਜੀ, ਦੂਜਾ ਜੂਸ ਜੀ?
ਦੂਜਾ ਜੂਸ ਜਿਹੜਾ ਉਹ ਪੇਠੇ ਦਾ ਜੀ।
ਪੇਠੇ ਦਾ ਜੀ।
ਪੇਠੇ ਦਾ, ਉਹ ਪੇਟ ਦੀ ਚਰਬੀ ਜਿਹਦੀ ਜ਼ਿਆਦੀ ਆ ਚਰਬੀ ਖਤਮ ਹੋ ਜੂਗੀ, ਲੀਵਰ ਤੋਂ ਵੀ ਤੇ ਪੇਟ ਚੋਂ ਵੀ, ਪੇਟ ਬਿਲਕੁਲ ਥੱਲੇ ਚੱਲ ਜੂਗਾ।
ਉਹ ਕਾਹਦੇ ਵਾਸਤੇ ਫਾਇਦੇਮੰਦ ਹੈ ਜੀ? ਠੀਕ ਹੈ।
ਇੰਨਾ ਗੁਣਕਾਰੀ ਔਰ ਇੰਨਾ ਪਾਵਰਫੁੱਲ ਹੈ ਇਹ ਪੇਠਾ ਕਿ ਤੁਸੀਂ ਕਿਸੇ ਤੋਂ YouTube ਤੋਂ ਪੁੱਛ ਲਓ, ਕਿਤੋਂ ਪਤਾ ਕਰ ਲਓ, ਪੇਠੇ ਨਾਲ ਦੀ ਕੋਈ ਚੀਜ਼ ਹੀ ਕੋਈ ਨਹੀਂ ਹੈ।
ਅੱਛਾ ਜੀ।
ਹਾਂਜੀ,
ਤੇ ਨਾਲ ਦੀ ਨਾਲ ਰਿਜ਼ਲਟ ਮਿਲਦਾ ਜੀ?
ਨਾ ਇੱਕ ਘੰਟੇ ਬਾਅਦ ਤੁਹਾਨੂੰ ਰਿਜ਼ਲਟ ਮਿਲ ਜੂਗਾ, ਗਰੰਟੀ ਆ ਵੀ ਇੱਕ ਘੰਟੇ ਬਾਅਦ ਰਿਜ਼ਲਟ ਮਿਲ ਜੂਗਾ।
ਠੀਕ ਹੈ, ਖਾਏ ਹੋਏ,
ਜਿਹੜਾ ਤੁਹਾਡੇ ਪੇਟ 'ਚ ਜੰਮਿਆ ਉਹਨੂੰ ਹਿਲਾ ਦਿੰਦਾ ਤੇ ਗੈਸ ਰਿਸਣ ਲੱਗ ਜਾਂਦੀ ਹੈ।
ਕਿਆ ਬਾਤ। ਠੀਕ ਹੈ ਜੀ। ਤੇ ਲੂਜ਼ ਮੋਸ਼ਨ ਵਗੈਰਾ ਤਾਂ ਨਹੀਂ ਲਾਉਂਦਾ?
ਨਾ ਨਾ, ਬਿਲਕੁਲ ਵੀ ਨਹੀਂ, ਕੁਛ ਨਹੀਂ, ਕੋਈ ਪਤਾ ਲੱਗ ਜਾਂਦਾ ਔਰ ਤੁਹਾਡੇ ਵਿੱਚ ਤਾਕਤ ਆਊਗੀ ਇਹਦੇ ਨਾਲ।
ਪ੍ਰੋਬਲਮ ਕੋਈ ਨਹੀਂ ਆਉਂਦੀ, ਪਰ ਸਰੀਰ ਨੂੰ ਪਤਾ ਲੱਗ ਜਾਂਦਾ ਚੀਜ਼ ਦਾ। ਠੀਕ ਹੈ ਜੀ।
ਹਾਂਜੀ
ਤੇ ਜਿਵੇਂ ਬਾਪੂ ਜੀ ਗੱਲ ਕਰੀਏ, ਹੁਣ ਯੂਨੀਵਰਸਿਟੀ ਦੇ ਸਾਹਮਣੇ ਖੜੇ ਆ, ਇੱਥੇ ਨੌਜਵਾਨ ਮੁੰਡੇ ਕੁੜੀਆਂ ਜ਼ਿਆਦਾ ਪੜ੍ਹਨ ਆਉਂਦੇ ਨੇ, ਤੇ ਉਹ ਵੀ ਆਉਂਦੇ ਆ ਕਿ ਪਰ ਜ਼ਿਆਦਾ ਵੱਡੀ ਉਮਰ ਵਾਲੀ?
ਹਾਂਜੀ ਜੀ, ਆਉਣ ਤਾਂ ਲੱਗ ਪਿਆ ਲੇਕਿਨ ਘੱਟ ਆ ਜੀ। ਜਿਹੜੇ ਖਿਡਾਰੀ ਆ, ਮੈਂ ਤਾਂ ਉਹਨਾਂ ਦਾ ਕਰਕੇ ਕੀਤਾ ਵੀ ਬੱਚੇ ਖਿਡਾਰੀ ਆ ਇੱਥੇ ਉਹ ਆਉਣਗੇ, ਲੇਕਿਨ ਉਹ ਘੱਟ ਹੀ ਆ ਰਹੇ ਆ।
ਠੀਕ ਹੈ ਜੀ।
ਦੂਸਰੇ ਬੱਚੇ ਜਿਹੜੇ ਆ ਪੜ੍ਹਨ ਆਉਂਦੇ ਉਹ ਜ਼ਿਆਦਾ ਆਉਂਦੇ ਆ, ਆਈ ਜਾਂਦੇ ਆ, ਬਹੁਤ ਆਉਂਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਉਹ ਜਿਹੜੇ ਆਲੇ ਦੁਆਲੇ ਮਾਰਕੀਟ ਚੋਂ? ਠੀਕ ਆ ਬਾਪੂ ਜੀ। ਤੇ ਕੀ ਰੇਟ ਰੱਖਿਆ ਹੋਇਆ ਜੀ ਆਪਾਂ?
ਸਿਰਫ ਇੱਕ 20 ਰੁਪਏ ਦਾ ਗਲਾਸ ਆ, ਇੱਕ 40 ਰੁਪਏ ਦਾ।
ਠੀਕ, ਇੱਕ 40 ਰੁਪਏ ਦਾ ਜੀ।
ਹਾਂਜੀ,
ਤੇ ਬਾਪੂ ਜੀ, ਇਸ ਤੋਂ ਪਹਿਲਾਂ ਜਿਵੇਂ ਨਾਲ ਮਾਤਾ ਵੀ ਬੈਠੇ ਨੇ, ਕੀ ਕੰਮ ਕਰਦੇ ਸੀਗੇ ਜੀ ਇਸ ਤੋਂ ਪਹਿਲਾਂ?
ਅਸੀਂ ਜ਼ਿਮੀਂਦਾਰਾ ਖੇਤੀ ਕਰਦੇ ਸੀ।
ਖੇਤੀ ਕਰਦੇ ਸੀ।
ਹਾਂਜੀ, ਖੇਤੀ ਮੇਰੀ ਆਰਗੈਨਿਕ ਖੇਤੀ ਮੈਂ ਕੀਤੀ ਆ।
ਠੀਕ ਹੈ ਜੀ।
ਹਾਂਜੀ,
ਤੇ ਜਿਹੜੀਆਂ ਚੀਜ਼ਾਂ ਲੈ ਕੇ ਆਉਣੇ, ਇਹ ਵੀ ਆਪਣੇ ਖੇਤ 'ਚ ਹੀ ਆਉਂਦੀਆਂ ਸਾਰੀਆਂ?
ਨਾ ਜੀ, ਇਹ ਬਾਗ ਹੈ ਇੱਥੇ, ਉੱਥੋਂ ਮਿਲਦੀਆਂ ਸਾਰੀਆਂ ਚੀਜ਼ਾਂ ਮਿਲਦੀਆਂ।
ਠੀਕ ਹੈ ਜੀ।
ਹਾਂਜੀ, ਜਾਣਾ ਪੈਂਦਾ ਸਪੈਸ਼ਲ, ਜਾ ਕੇ ਝੋਲਾ ਨਾਲ ਲੈ ਜੀਦਾ, ਕਰਦ ਨਾਲ ਲੈ ਜੀਦਾ, ਵੱਢ ਵੱਢ ਕੇ ਪੱਤੇ ਵਿੱਚ ਵੀ ਅਗਲੇ ਦਾ ਨੁਕਸਾਨ ਵੀ ਨਾ ਹੋਵੇ, ਸਾਨੂੰ ਜਿੰਨੀ ਚੀਜ਼ ਚਾਹੀਦੀ ਅਸੀਂ ਓਨੀ ਲੈ ਆਈਏ।
ਠੀਕ ਹੈ ਜੀ। ਠੀਕ ਹੈ ਬਾਪੂ ਜੀ।
ਹਾਂਜੀ, ਜਿਵੇਂ ਹੁਣ ਅਮਰੂਦ ਆ, ਉਹਨੂੰ ਫਲ ਆਇਆ ਹੋਇਆ ਆ ਰਿਹਾ ਵੀ ਉਹਦਾ ਨੁਕਸਾਨ ਨਾ ਹੋਵੇ, ਹੌਲੀ ਹੌਲੀ ਪੱਤੇ ਤੋੜ ਲਿਆਈਦੇ ਆ।
ਜੀ ਠੀਕ ਹੈ ਜੀ।
ਹਾਂਜੀ,
ਤੇ ਬਾਪੂ ਜੀ, ਫਿਰ ਆਪਾਂ ਨੂੰ ਕਿਹੜਾ ਪਿਆਉਂਗੇ ਅੱਜ?
ਜਿਹੜਾ ਤੁਸੀਂ ਕਹੋਗੇ ਮੈਂ ਉਹ ਪਿਆ ਦੇਣਾ।
ਠੀਕ ਹੈ ਜੀ। ਲਓ ਵੀ ਮਿੱਤਰੋ, ਮੈਂ ਵੀ ਕਰਦਾ ਟੇਸਟ, ਤੇ ਜਦੋਂ ਵੀ ਯੂਨੀਵਰਸਿਟੀ ਆਓ ਤਾਂ ਜ਼ਰੂਰ ਜੂਸ ਪੀ ਕੇ ਜਾਇਓ। ਤੇ ਸਭ ਤੋਂ ਵੱਡੀ ਗੱਲ ਹੈ ਵੀ ਪੰਜਾਬੀਆਂ ਨੇ ਜੇ ਕੰਮ ਕਰਨ 'ਚ ਜੋ ਵੀ ਕਰਦਾ ਹੈ ਉਹਨੂੰ ਹੱਲਾਸ਼ੇਰੀ ਦਈਏ ਤੇ ਵੱਧ ਤੋਂ ਵੱਧ ਸਪੋਰਟ ਕਰੀਏ।